Pura India ਕੰਟਰੋਲ ਕੀਤਾ ਜਾਂਦਾ ਸੀ, ਪੂਰੇ ਦਾ ਪੂਰਾ ਇੰਡੀਆ। ਤੇ ਇੱਥੇ ਹੀ ਉਹ ਟੇਬਲ ਅੱਜ ਵੀ ਮੌਜੂਦ ਆ ਜਿਹਦੇ ਉੱਪਰ ਬਹਿ ਕੇ ਡਿਸਕਸ਼ਨ ਹੋਈ ਸੀਗੀ ਬਈ ਇਸ ਜਗ੍ਹਾ ਤੋਂ ਪੰਜਾਬ ਨੂੰ ਪਾੜਿਆ ਜਾਊਗਾ। ਇਹ ਉਹੀ ਬਿਲਡਿੰਗ ਆ, ਜਾਣੀ ਕਿ ਪੰਜਾਬ ਦੇ ਵਿੱਚ ਦੀ ਲਕੀਰ ਜਿਹੜੀ ਖਿੱਚੀ ਗਈ ਸੀ, ਦੋ ਦੇਸ਼ ਬਣੇ ਸੀ, ਪਾਕਿਸਤਾਨ ਤੇ ਇੰਡੀਆ। ਤੋ ਇਹ ਇਹੀ ਬਿਲਡਿੰਗ ਦੇ ਅੰਦਰ ਡਿਸਾਈਡ ਹੋਇਆ ਸੀ। ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ ਜੀ, ਲੱਖਾਂ ਕਰੋੜਾਂ ਆਪਾਂ ਕਹਿ ਸਕਦੇ ਹਾਂ ਇੰਡੀਅਨਸ ਜਿਨ੍ਹਾਂ ਦਾ ਕਤਲੇਆਮ ਦੇ ਆਰਡਰ ਇਹ ਬਿਲਡਿੰਗ ਤੋਂ ਨਿਕਲਦੇ ਸੀ। ਇਸ ਬਿਲਡਿੰਗ ਦੇ ਵਿੱਚੋਂ ਇਹ ਜਿੰਨੀਆਂ ਤੁਸੀਂ ਸਾਰੀ ਦੇਖ ਰਹੇ ਹੋ, Pura India ਕੰਟਰੋਲ ਕੀਤਾ ਜਾਂਦਾ ਸੀ, ਪੂਰੇ ਦਾ ਪੂਰਾ ਇੰਡੀਆ। ਇੰਡੀਆ ਦੇ ਵਿੱਚ ਕਿਹੜਾ ਨਵਾਂ ਲਾਅ ਆ ਰਿਹਾ, ਭਗਤ ਸਿੰਘ ਨੂੰ ਫਾਂਸੀ, ਕਰਤਾਰ ਸਿੰਘ ਸਰਾਭਾ ਜਾਂ ਹੋਰ ਵੀ ਜਿੰਨੇ ਕੋਈ ਇੰਡੀਆ ਦੇ ਵਿੱਚ ਜਿਹੜੀ ਵੀ ਜੱਗੋ 13ਵੀਂ ਜਾਂ ਉਸ ਟਾਈਮ ਆਜ਼ਾਦੀ ਤੋਂ ਪਹਿਲਾਂ ਇੰਡੀਆ ਦੇ ਨਾਲ ਜਿਹੜਾ ਕੁਝ ਵੀ ਸਲੂਕ ਹੁੰਦਾ ਸੀਗਾ, ਉਹ ਸਾਰਾ ਕੁਝ ਇਸ ਬਿਲਡਿੰਗ ਦੀਆਂ ਕੰਧਾਂ ਦੇ ਪਿੱਛੇ ਉਹ ਸਾਰੀ ਚੀਜ਼ਾਂ ਨੂੰ ਅਮਲੀ ਰੂਪ ਦਿੱਤਾ ਜਾਂਦਾ ਸੀ। ਇਹ ਬਿਲਡਿੰਗ ਸ਼ਿਮਲਾ ਦੇ ਅੰਦਰ ਮੌਜੂਦ ਆ ਤੇ ਇੱਥੇ ਹੀ ਜਦੋਂ ਆਪਣੀ 1945 ਦੇ ਵਿੱਚ ਬੈਠਕ ਹੋਈ ਸੀ, ਮਾਸਟਰ ਤਾਰਾ ਸਿੰਘ ਹੁਣੀ ਵੀ ਇਹ ਬਿਲਡਿੰਗ ਦੇ ਵਿੱਚੋਂ ਹੀ ਉਹ ਆਏ ਸੀਗੇ, ਨਹਿਰੂ ਪਹੁੰਚਿਆ ਸੀ ਤੇ ਹੋਰ ਵੀ ਜਾਣੀ ਕਿ ਕਈ ਆਪਣੇ ਮਹਾਤਮਾ ਗਾਂਧੀ ਵਗੈਰਾ, ਉਹ ਸਾਰੇ ਇਸ ਬਿਲਡਿੰਗ ਦੇ ਅੰਦਰ ਹੀ ਆਏ ਸੀ, ਜਿੱਥੋਂ ਇਹ ਚੀਜ਼ ਕਹੀ ਜਾ ਰਹੀ ਸੀਗੀ ਵੀ ਇੰਡੀਆ ਨੂੰ ਕਿੱਦਾਂ ਡਿਵਾਈਡ ਕਰਨਾ। ਸ਼ਿਮਲਾ ਕਾਨਫਰੰਸ ਹੋਈ ਸੀ ਆਜ਼ਾਦੀ ਨੂੰ ਲੈ ਕੇ ਵੀ ਆਜ਼ਾਦੀ ਦੇ ਵਿੱਚ ਕਿਹੜਾ ਕਿੱਦਾਂ ਇੰਡੀਆ ਆਜ਼ਾਦ ਹੋਊ ਜਾਂ ਕੀ ਹਿਸਾਬ ਕਿਤਾਬ ਹੋਊਗਾ ਉਹਦਾ ਆਪਣਾ, ਵੀ ਕਿਹੜੇ ਕਿਹੜੇ ਰੂਲ ਆਪਣੇ ਕੋਲ ਆਉਣਗੇ। ਅੰਗਰੇਜ਼ ਕਹਿੰਦੇ ਸੀਗੇ ਵੀ ਅਸੀਂ ਅੱਧਾ ਇੰਡੀਆ ਵੀ ਤੁਸੀਂ ਰਾਜ ਕਰਿਓ, ਪਰ ਅਸੀਂ ਤੁਹਾਡੇ ਉੱਤੇ ਸਾਡਾ ਕੰਟਰੋਲ ਹੋਊਗਾ, ਵੀ ਤੁਹਾਡੇ ਚੁਣੇ ਹੋਏ ਨੁਮਾਇੰਦੇ ਰਾਜ ਕਰਨਗੇ, ਪਰ ਉਹਨਾਂ ਨੂੰ ਕੰਟਰੋਲ ਅਸੀਂ ਕਰਾਂਗੇ। ਤੇ ਇਦਾਂ ਦੇ ਜਿਹੜੇ ਉਦੋਂ ਉਸ ਟਾਈਮ ਜਾਣੀ ਕਿ ਇੱਥੇ ਚੱਲਦਾ ਸੀ ਰੌਲਾ ਗੱਪਾ, ਤੇ ਆਪਣੇ ਲੋਕ ਕਹਿੰਦੇ ਸੀਗੇ ਵੀ ਸਾਨੂੰ ਤਾਂ ਵੀ ਪੂਰਾ ਸੁਤੰਤਰ ਇੰਡੀਆ ਚਾਹੀਦਾ ਜਿਹਦੇ ਵਿੱਚ ਸਾਡਾ ਹੀ ਰਾਜ ਹੋਵੇ। ਤੇ ਇਹ ਰੌਲੇ ਗੋਲੇ ਸਾਰੀ ਬਿਲਡਿੰਗ ਦੇ ਅੰਦਰ ਹੀ ਇਹ ਸ਼ਿਮਲਾ ਕਾਨਫਰੰਸ ਜਿਹੜੀ ਹੋਈ ਸੀਗੀ, ਉਹ ਇੱਥੇ ਹੀ ਹੋਈ ਸੀ। ਮਾਸਟਰ ਤਾਰਾ ਸਿੰਘ ਹੁਣੀ ਵੀ ਇੱਥੇ ਹੀ ਆਏ ਸੀਗੇ, ਜਦੋਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਗਈ ਸੀ ਆਜ਼ਾਦੀ ਨਾਲ ਰਿਲੇਟਡ ਵੀ ਤੁਹਾਨੂੰ ਆਪਣਾ ਦੇਸ਼ ਚਾਹੀਦਾ ਜਾਂ ਕਿੱਦਾਂ। ਤੇ ਮਾਸਟਰ ਤਾਰਾ ਸਿੰਘ ਹੁਣੀ ਵੀ ਇਸ ਜਗ੍ਹਾ ਤੇ ਪਹੁੰਚੇ ਸੀ ਅੰਦਰ, ਉਸ ਚੀਜ਼ ਦੀਆਂ ਤਸਵੀਰਾਂ ਵੀ ਨੇ ਉਹ ਟਾਈਮ ਦੀਆਂ। ਤੇ ਜਾਣੀ ਕਿ ਕਹਿ ਸਕਦੇ ਹਾਂ ਕਿ ਇਹ ਇੱਕ ਖੂਨੀ ਬਿਲਡਿੰਗ ਆ, ਜਿੱਥੋਂ ਹਿੰਦੁਸਤਾਨ ਦੇ ਬਟਵਾਰੇ ਦੀ ਲਕੀਰ ਆ ਜਿਹੜੀ ਇਸ ਬਿਲਡਿੰਗ ਦੇ ਅੰਦਰੋਂ ਹੀ ਖਿੱਚੀ ਗਈ ਸੀ। ਤੇ ਇੱਥੇ ਹੀ ਉਹ ਟੇਬਲ ਅੱਜ ਵੀ ਮੌਜੂਦ ਆ ਜਿਹਦੇ ਉੱਪਰ ਬਹਿ ਕੇ ਡਿਸਕਸ਼ਨ ਹੋਈ ਸੀਗੀ ਬਈ ਇਸ ਜਗ੍ਹਾ ਤੋਂ ਪੰਜਾਬ ਨੂੰ ਪਾੜਿਆ ਜਾਊਗਾ। ਇਹ ਉਹੀ ਬਿਲਡਿੰਗ ਆ, ਜਾਣੀ ਕਿ ਪੰਜਾਬ ਦੇ ਵਿੱਚ ਦੀ ਲਕੀਰ ਜਿਹੜੀ ਖਿੱਚੀ ਗਈ ਸੀ, ਦੋ ਦੇਸ਼ ਬਣੇ ਸੀ, ਪਾਕਿਸਤਾਨ ਤੇ ਇੰਡੀਆ। ਤੋ ਇਹ ਇਹੀ ਬਿਲਡਿੰਗ ਦੇ ਅੰਦਰ ਡਿਸਾਈਡ ਹੋਇਆ ਸੀ, ਪਰ ਅਮਲੀ ਜਾਮਾ ਉਹਨੂੰ ਜਾ ਕੇ ਜਿਹੜਾ ਪਾਰਟੀਸ਼ਨ ਦਾ ਸੀ ਦਿੱਲੀ ਜਾ ਕੇ ਦਿੱਤਾ ਗਿਆ ਸੀ। ਪਰ ਜਿਸ ਟੇਬਲ ਦੇ ਉੱਪਰ ਬੈਠ ਕੇ ਇਹ ਚੀਜ਼ ਡਿਸਾਈਡ ਹੋਈ ਸੀ ਕਿ ਵੀ ਪਾਰਟੀਸ਼ਨ ਕਰਨੀ ਹੈ ਇੰਡੀਆ ਦੀ, ਉਹ ਇਹੀ ਇਸ ਬਿਲਡਿੰਗ ਦੇ ਅੰਦਰ ਹੀ ਆ, ਜਿਹਨੂੰ ਆਪਾਂ ਰੈਡਕਲਿਫ ਲਾਈਨ ਵੀ ਕਹਿੰਦੇ ਆ। ਰੈਡਕਲਿਫ ਬਹੁਤ ਇੱਕ ਅਣਜਾਣ ਬੰਦਾ ਸੀ ਤੇ ਜਦੋਂ ਇੰਡੀਆ ਦਾ ਉਹਨੂੰ ਬਟਵਾਰਾ ਕਰਨ ਨੂੰ ਕਿਹਾ ਗਿਆ ਤੇ ਉਹਨੂੰ ਕੁਝ ਪਤਾ ਹੀ ਨਹੀਂ ਸੀ ਵੀ ਕੀ ਸਿਸਟਮ ਕੀ ਹੈਗਾ, ਕੀ ਨਹੀਂ ਹੈਗਾ ਇੰਡੀਆ ਦੇ ਵਿੱਚ, ਤਾਂ ਉਹਨੇ ਇੱਕ ਆਪਦੀ ਮਰਜ਼ੀ ਦੇ ਨਾਲ ਲਾਈਨ ਖਿੱਚ ਦਿੱਤੀ। ਉਹਨੂੰ ਕੁਝ ਵੀ ਨਹੀਂ ਪਤਾ ਸੀਗਾ ਇੰਡੀਆ ਬਾਰੇ। ਤੇ ਜਿਹਦੇ ਨਤੀਜੇ ਅਸੀਂ 47 ਵੇਲੇ ਭੁਗਤ ਚੁੱਕੇ ਹਾਂ ਤੇ ਹਜੇ ਵੀ ਭੁਗਤ ਰਹੇ ਹਾਂ, ਕਿਉਂਕਿ ਏਰੀਏ ਇਦਾਂ ਦੇ ਡਿਵਾਈਡ ਹੋ ਗਏ ਜਿਹਦੇ ਨਾਲ ਬਹੁਤ ਸਾਰੇ ਲੋਕ ਨਾ ਖੁਸ਼ ਸੀ।
ਤੇ ਜਾਣੀ ਕਿ ਦਿਖਾਉਣ ਦਾ ਤੁਹਾਨੂੰ ਇਹੀ ਮਕਸਦ ਸੀ, ਤੁਸੀਂ ਸ਼ਿਮਲਾ ਘੁੰਮਣ ਆਉਂਦੇ ਆ, ਸਾਰੀ ਜਗ੍ਹਾ ਤੇ ਆਉਂਦੇ ਹੋ, ਪਰ ਇਹ ਜਗ੍ਹਾ ਨੂੰ ਜ਼ਰੂਰ ਵਿਜ਼ਿਟ ਕਰਿਓ। ਅੱਜ ਕੱਲ੍ਹ ਇੱਥੇ ਇੰਡੀਅਨ ਐਡਵਾਂਸ ਇੰਸਟੀਚਿਊਟ ਬਣਿਆ ਹੋਇਆ ਵਾ, ਯਾਨੀ ਕਿ ਇੰਡੀਆ ਦੇ ਜਿਹੜੇ ਰਾਸ਼ਟਰਪਤੀ ਸੀ 1965 ਦੇ ਵਿੱਚ, ਉਹਨਾਂ ਨੇ ਫਿਰ ਉਹਨਾਂ ਦੇ ਉਹ ਇੱਥੇ ਰੈਜ਼ੀਡੈਂਸ ਹੁੰਦੀ ਸੀ ਉਹਨਾਂ ਦੀ, 10-12 ਦਿਨਾਂ ਲਈ ਗਰਮੀਆਂ ਦੇ ਵਿੱਚ ਇੱਥੇ ਆਉਂਦੇ ਹੁੰਦੇ ਸੀ। ਤੇ ਫਿਰ ਉਹਨਾਂ ਨੇ ਕਿਹਾ ਸੀ ਵੀ ਇੰਨੀ ਬਿਲਡਿੰਗ ਖਰਾਬ ਪਈ ਆ ਤੇ ਕਿਉਂ ਨਾ ਇਹਨੂੰ ਆਪਾਂ ਕਿਸੇ ਵਧੀਆ ਕੰਮ ਦੇ ਵਿੱਚ ਵਰਤਿਆ ਜਾਵੇ, ਤਾਂ ਉਹਨਾਂ ਨੇ ਇੱਥੇ ਇੰਡੀਅਨ ਐਡਵਾਂਸ ਇੰਸਟੀਚਿਊਟ ਖੋਲ੍ਹ ਦਿੱਤਾ ਸੀ ਤੇ ਉਸ ਟਾਈਮ ਤੋਂ ਇੱਥੇ ਚੱਲ ਰਿਹਾ ਐਡਵਾਂਸ ਇੰਸਟੀਚਿਊਟ। ਤੇ ਇਸ ਬਿਲਡਿੰਗ ਦੇ ਬੈਕ ਸਾਈਡ ਤੇ ਜਿਹੜਾ ਤੁਸੀਂ ਉਹ ਸਾਹਮਣੇ ਦੇਖ ਰਹੇ ਹੋ, ਇੱਕ ਬਰਾਊਨ ਜਿਹੇ ਕਲਰ ਦਾ ਦਰਖਤ ਦਿਖ ਰਿਹਾ, ਉੱਥੇ ਹੀ ਉਹ ਜਿਹੜਾ ਇਸ ਵਾਰ ਸ਼ਿਮਲਾ ਦੇ ਵਿੱਚ ਜਿਹੜੇ ਹੁਣ ਤਰਾਸਦੀ ਹੋਈ ਸੀ ਪਿੱਛੇ ਜਿਹੇ, 35-40 ਲੋਕ ਮਰ ਗਏ ਸੀ, ਤੇ ਉਹ ਵੀ ਉਸ ਜਗ੍ਹਾ ਦੇ ਉੱਤੇ ਹੋਈ ਸੀ। ਉਹ ਵਾਲਾ ਪੋਰਸ਼ਨ ਬੰਦ ਕੀਤਾ ਹੋਇਆ। ਜੋ ਜ਼ਰੂਰ ਇਹਨਾਂ ਦੀ ਹਿਸਟਰੀ ਆ ਜਿਹੜੀ ਤੁਸੀਂ ਆਪਣੇ ਬੱਚਿਆਂ ਨੂੰ, ਤੁਸੀਂ ਆਪ ਵੀ ਜੇ ਆਉਂਦੇ ਹੋ ਸ਼ਿਮਲਾ ਵਗੈਰਾ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ, ਤੇ ਤੁਸੀਂ ਦੱਸੋ, ਉਹਨਾਂ ਨੂੰ ਪਤਾ ਲੱਗੇ ਵੀ ਇਹੀ ਉਹ ਖੂਨੀ ਇਮਾਰਤਾਂ ਨੇ ਜਿੱਥੋਂ ਆਪਣੇ ਇੰਡੀਆ ਦੇ ਉੱਤੇ ਰਾਜ ਹੁੰਦਾ ਰਿਹਾ ਵਾ। ਇੱਥੋਂ ਸਾਰੇ ਨਵੇਂ ਨਵੇਂ ਡਿਸੀਜਨ ਆਉਂਦੇ ਹੁੰਦੇ ਸੀਗੇ, ਠੀਕ ਹੈ ਜੀ, ਕਿਵੇਂ ਤੰਗ ਕੀਤਾ ਜਾਵੇ ਆਪਣੇ ਮੁਲਕ ਨੂੰ, ਕਿਹੜੀਆਂ ਚੀਜ਼ਾਂ ਕੋਹੀਨੂਰ ਕਿੱਦਾਂ ਚੁਰਾਇਆ ਜਾਵੇ, ਠੀਕ ਹੈ ਜੀ, ਕਿਹੜੇ ਕਿਹੜੇ ਰਾਜਿਆਂ ਨੂੰ ਕਿੱਦਾਂ ਮਾਰਿਆ ਜਾਵੇ, ਕਿਵੇਂ ਇੱਥੋਂ ਦੇ ਲੋਕਾਂ ਨੂੰ ਆਪਸ ਵਿੱਚ ਲੜਾਇਆ ਜਾਵੇ, ਇੰਡੀਅਨ ਲੋਕਾਂ ਨੂੰ। ਤੇ ਉਹ ਸਾਰੇ ਜਿਹੜੇ ਖੂਨੀ ਜਾਂ ਕਿ ਆਰਡਰ ਨਿਕਲਦੇ ਸੀ, ਉਹ ਇਹੀ ਬਿਲਡਿੰਗ ਦੇ ਅੰਦਰੋਂ ਨਿਕਲਦੇ ਸੀ। ਸ਼ਿਮਲੇ ਦੇ ਅੰਦਰ ਇਹ ਮੌਜੂਦ ਆ, ਜਿੱਥੇ ਹੁਣ ਤੁਸੀਂ ਇੰਡੀਅਨ ਫਲੈਗ ਦੇਖ ਰਹੇ ਹੋ ਇਹ, ਤੇ ਕਿਸੇ ਟਾਈਮ ਇੱਥੇ ਬ੍ਰਿਟਿਸ਼ ਜਾਂ ਕਹੀਏ ਇੰਗਲੈਂਡ ਦਾ ਝੰਡਾ ਝੂਲਦਾ ਹੁੰਦਾ ਸੀ, ਤੇ ਹੁਣ ਇੱਥੇ ਇੰਡੀਅਨ ਫਲੈਗ ਆ। ਤੇ ਜ਼ਰੂਰ ਤੁਸੀਂ ਸ਼ਿਮਲੇ ਆਓ ਤਾਂ ਸ਼ਿਮਲੇ ਮਾਲ ਰੋਡ ਤੇ ਤੁਸੀਂ ਨਾਰਮਲੀ ਆਉਂਦੇ ਹੋਵੋਗੇ, ਉੱਥੋਂ ਇਹ 3 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਇੰਡੀਅਨ ਐਡਵਾਂਸ ਇੰਸਟੀਚਿਊਟ ਹੈ। ਤੇ ਉਸ ਸਮੇਂ ਦੀ ਇਹ ਬਿਲਡਿੰਗ ਆ। ਹੁਣ ਇੱਥੇ ਇੰਸਟੀਚਿਊਟ ਵੀ ਚੱਲ ਰਿਹਾ। ਬਾਕਾਇਦਾ ਤੁਹਾਨੂੰ ਇੱਥੇ ਟਿਕਟ ਲੈਣੀ ਪਏਗੀ, 100 ਕੁ ਰੁਪਏ ਦੀ ਟਿਕਟ ਆ ਪਰ ਹੈੱਡ, ਤੇ ਉਹਦੇ ਵਿੱਚ ਤੁਹਾਨੂੰ ਗਾਈਡ ਵੀ ਪ੍ਰੋਵਾਈਡ ਹੋਊਗਾ। ਉਹ ਗਾਈਡ ਤੁਹਾਨੂੰ ਦੱਸੂਗਾ ਕਿ ਕਿੱਦਾਂ ਇਹਦੇ ਅੰਦਰ ਕੀ, ਕਿਹੜੀ ਜਗ੍ਹਾ ਤੇ ਬਹਿ ਕੇ ਕਿਹੜੇ ਜਿਹੜਾ ਇੰਡੀਆ ਦਾ ਵਾਇਸਰਾਏ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਵੇਂ ਅੱਜ ਦੇ ਟਾਈਮ ਦਾ ਆਪਣਾ ਪ੍ਰਧਾਨ ਮੰਤਰੀ ਜਾਂ ਕੁਝ ਵੀ ਆ, ਤੇ ਉਸ ਟਾਈਮ ਹੁੰਦਾ ਸੀਗਾ ਵਾਇਸਰਾਏ। ਤੇ ਉਹ ਵਾਇਸਰਾਏ ਦੀ ਅੰਦਰ ਇੱਥੇ ਚੇਅਰ ਪਈ ਆ, ਉਹਦੇ ਇੱਥੇ ਰੂਮ ਨੇ। ਇਹਦੀਆਂ ਪੰਜ ਮੰਜ਼ਲਾਂ ਨੇ, ਬਾਹਰੋਂ ਤਿੰਨ ਦੀਂਹਦੀਆਂ ਨੇ, ਦੋ ਬੇਸਮੈਂਟ ਦੇ ਅੰਦਰ ਨੇ ਇਸ ਬਿਲਡਿੰਗ ਦੀਆਂ। ਤੇ ਉਹਦੀ ਚੇਅਰ ਹਜੇ ਪਈ ਆ, ਯਾਨੀ ਕਿ ਤੁਸੀਂ ਮੰਨ ਲਓ ਵੀ ਇੰਡੀਆ ਦਾ ਇੱਕ ਉਹ ਰਾਜਾ ਹੁੰਦਾ ਸੀ ਤੇ ਉਹ ਇੰਡੀਆ ਦਾ ਰਾਜਾ ਇਸ ਜਗ੍ਹਾ ਦੇ ਅੰਦਰ ਉਹ ਰਹਿ ਕੇ, ਕਿਉਂਕਿ ਇਹ ਗਰਮੀਆਂ ਦੀ ਰਾਜਧਾਨੀ ਸੀ ਇੰਡੀਆ ਦੀ ਸ਼ਿਮਲਾ, ਉਹ ਸਾਰਾ ਇੰਡੀਆ ਇੱਥੋਂ ਆਪਰੇਟ ਕਰਦਾ ਸੀ ਜਿਹੜਾ ਵਾਇਸਰਾਏ ਸੀ। ਤੇ 1888 ਦੇ ਵਿੱਚ ਇਹ ਬਿਲਡਿੰਗ ਦੀ ਸ਼ੁਰੂਆਤ ਹੋਈ ਸੀਗੀ, ਬਣਨੀ ਸ਼ੁਰੂ ਹੋਈ ਸੀ ਤੇ 4 ਸਾਲ ਲੱਗੇ ਸੀ ਬਿਲਡਿੰਗ ਨੂੰ ਬਣਨ ਦੇ ਵਿੱਚ। ਬਰਮਾ, ਯਾਨੀ ਕਿ ਜਿਹੜਾ ਕਿ ਅੱਜ ਮਿਆਂਮਾਰ ਆ, ਜਿਹਨੂੰ ਆਪਾਂ ਕਹਿੰਦੇ ਆ, ਉੱਥੋਂ ਦੀ ਲੱਕੜੀ ਇਸ ਬਿਲਡਿੰਗ ਦੇ ਵਿੱਚ ਲੱਗੀ ਆ। ਜਿਹੜੀ ਇੱਥੋਂ ਦੀ ਛੱਤ ਨੇ, ਛੱਤ ਦੇ ਵਿੱਚ ਅਖਰੋਟ ਦੀ ਲੱਕੜ ਦੀ ਵਰਤੋਂ ਕੀਤੀ ਗਈ ਆ। ਅੰਦਰ ਗਰੁੱਪ ਫੋਟੋਗ੍ਰਾਫੀ ਮਨ੍ਹਾ ਵਾ, ਨਹੀਂ ਮੈਂ ਤੁਹਾਨੂੰ ਅੰਦਰੋਂ ਦਿਖਾ ਦਿੰਦਾ। ਤੇ ਅਖਰੋਟ ਦੀ ਜਿਹੜੀ ਲੱਕੜ ਆ, ਉਹ ਇਹ ਬਿਲਡਿੰਗ ਦੀ ਛੱਤ ਦੇ ਉੱਪਰ ਲੱਗੀ ਆ। ਤੇ ਇੱਥੇ ਬਹੁਤ ਐਡਵਾਂਸ ਉਸ ਸਮੇਂ ਦਾ ਫਾਇਰ ਫਾਈਟਿੰਗ ਸਿਸਟਮ ਵੀ ਲੱਗਿਆ ਹੋਇਆ।
ਤੇ ਉਹਦੇ ਵਿੱਚ ਜਿਹੜਾ ਸਿਸਟਮ ਲੱਗਿਆ ਹੋਇਆ, ਉਹਦੇ ਇਦਾਂ ਡਿਜ਼ਾਈਨ ਕੀਤਾ ਕਿ ਇਸ ਬਿਲਡਿੰਗ ਦੀ ਜਿਹੜੀ ਛੱਤ ਆ, ਉਹ ਛੱਤ ਦੇ ਵਿੱਚ ਉਹਨਾਂ ਨੇ ਨਾਈਟ੍ਰੋਜਨ ਗੈਸ, ਪਾਣੀ ਦੇ ਟੈਂਕਰ ਉਸ ਟਾਈਮ ਰੱਖੇ ਸੀ, ਕਿਉਂਕਿ ਉਸ ਟਾਈਮ ਫਾਇਰ ਬ੍ਰਿਗੇਡ ਦਾ ਇੰਨਾ ਵਧੀਆ ਪ੍ਰਬੰਧ ਨਹੀਂ ਹੁੰਦਾ ਸੀ। ਤੇ ਵੀ ਜੇ ਉੱਥੋਂ ਥੱਲਿਓਂ ਕੋਈ, ਕਿਉਂਕਿ ਸਾਰੀ ਬਿਲਡਿੰਗ ਲੱਕੜ ਦੀ ਬਣੀ ਆ, ਜੇ ਉਹਨੂੰ ਅੱਗ ਲੱਗੇ, ਉਹਦਾ ਟੈਂਪਰੇਚਰ ਹਾਈ ਹੋਵੇ, ਟੈਂਪਰੇਚਰ ਹਾਈ ਹੋਣ ਤੋਂ ਬਾਅਦ ਉੱਥੇ ਇੱਕ ਸ਼ੀਸ਼ਾ ਲੱਗਾ, ਸ਼ੀਸ਼ੇ ਨੇ ਮੈਲਟ ਹੋ ਜਾਣਾ, ਉਹਦੇ ਉੱਪਰੋਂ ਪਾਣੀ ਥੱਲੇ ਡਿੱਗ ਕੇ ਉਹ ਅੱਗ ਨੂੰ ਬੁਝਾ ਦੂ। ਟੈਂਕਾਂ ਦੇ ਵਿੱਚ ਪਾਣੀ ਰੱਖਿਆ ਹੋਇਆ, ਪਲਾਸਟਿਕ ਦੇ ਟੈਂਕ ਨੇ ਉਹ। ਇਹ ਸੀ ਜੀ ਇਸ ਬਿਲਡਿੰਗ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਬਹੁਤੀ ਇਨਫੋਰਮੇਸ਼ਨ ਜਿਹੜੀ ਦੇਣੀ ਸੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਤੇ ਅੱਗੇ ਇਦਾਂ ਦੇ ਜੇਕਰ ਤੁਸੀਂ ਹੋਰ ਵੀ ਹਿਸਟੋਰੀਕਲ ਫੈਕਟ ਜਾਣਨਾ ਚਾਹੁੰਦੇ ਹੋ ਕਿਸੇ ਵੀ ਅਲੱਗ-ਅਲੱਗ ਸਿਟੀ ਦੇ ਜਾਂ ਕੁਝ ਹੋਰ ਇਦਾਂ ਦੀ ਬਿਲਡਿੰਗਾਂ ਬਾਰੇ, ਤਾਂ ਜਰੂਰ ਕਮੈਂਟ ਕਰਨਾ। ਧੰਨਵਾਦ।